ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਗੱਲ ਕਰਨ ਲੱਗੇ ਆਪਾਂ ਮੌਸਮ ਦੀ ਕਿ ਜਿਹੜਾ ਸਿਸਟਮ ਆ ਰਿਹਾ ਤਿੰਨ ਤਰੀਕ ਨੂੰ, ਉਹ ਕਿੱਥੇ ਪਹੁੰਚਿਆ, ਉਸ ਦੀ ਲਾਈਵ ਤਸਵੀਰ ਹੈ ਜਿਹੜੀ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਦਿਖਾਉਣ ਲੱਗਿਆ। ਸਭ ਤੋਂ ਪਹਿਲਾਂ ਆਪਾਂ ਮੌਸਮ ਦਾ ਦੇਖ ਸਕਦੇ ਹਾਂ, ਇੱਕ ਦਿਨ ਪਹਿਲਾਂ ਦੀ ਜਿਹੜੀ ਇਹ ਰਿਕਾਰਡਿੰਗ ਹੈ, ਜਿਵੇਂ ਕਿ ਆਪਾਂ ਅੱਜ ਰਾਤ ਦੀ ਰਿਕਾਰਡਿੰਗ ਹੈ ਇਹ, ਯਾਨੀ ਕਿ ਦੋ ਤਰੀਕ ਰਾਤ ਨੂੰ ਤੁਸੀਂ ਦੇਖ ਸਕਦੇ ਹੋ ਮੌਸਮ ਸਾਫ਼ ਹੈ, ਖੁਸ਼ਕ ਹੈ। ਇਸੇ ਤਰ੍ਹਾਂ ਹਰਿਆਣੇ ਦਾ, ਜਿਵੇਂ ਲਾਈਵ ਅਪਡੇਟ ਦੇ ਵਿੱਚ ਦੇਖ ਸਕਦੇ ਹੋ, ਹਰਿਆਣੇ ਦਾ ਵੀ ਮੌਸਮ ਸਾਫ਼ ਹੈ ਅਤੇ ਰਾਜਸਥਾਨ ਦਾ ਵੀ ਸਾਫ਼ ਹੈ। ਪਰੰਤੂ ਇੱਧਰੋਂ ਲੈ ਆਪਾਂ ਬੰਗਾਲ ਦੀ ਖਾੜੀ ਵਾਲੀ ਸਾਈਡ ਤੋਂ ਦੇਖ ਸਕਦੇ ਹਾਂ, ਇਹ ਸਿਸਟਮ ਹੀ ਐਂਟਰ ਕਰ ਰਹੀਆਂ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਊਗੀ। ਅਤੇ ਜਿਹੜੀ ਇੱਕ ਪੱਛਮੀ ਲਹਿੰਦੇ ਵਾਲੀ ਸਾਈਡ ਤੋਂ ਆ ਰਹੀ ਹੈ, ਜਿਹੜੀ ਕਿ ਕੱਲ੍ਹ ਨੂੰ ਹੋ ਸਕਦਾ ਦੁਪਹਿਰ ਦੇ ਸਮੇਂ ਜਾਂ ਦੁਪਹਿਰ ਤੋਂ ਬਾਅਦ ਬੱਦਲਾਂ ਦੀ ਉੱਚੀ ਜਾਂ ਦੁਪਹਿਰ ਤੋਂ ਪਹਿਲਾਂ ਹੀ ਇਹ ਬੱਦਲ ਨੇ ਜਿਹੜੇ ਉੱਚੇ ਜਿਹੇ ਐਂਟਰ ਕਰ ਜਾਣ, ਕਿਉਂਕਿ ਇਸ ਦਾ ਰਾਜਸਥਾਨ ਦੇ ਵਿੱਚ ਕੱਲ੍ਹ ਨੂੰ ਜਿਹੜਾ ਪ੍ਰਭਾਵ ਆਪਾਂ ਨੂੰ ਦੇਖਣ ਨਾਲ ਸ਼ੁਰੂ ਹੋ ਜਾਊਗਾ। ਪੰਜਾਬ ਦੇ ਵਿੱਚ ਵੀ ਇਸੇ ਇਹ ਬੱਦਲ ਨੇ ਜਿਹੜੇ ਆਉਂਦੇ ਜਾਂਦੇ ਰਹਿਣਗੇ, ਤੁਸੀਂ ਇਹ ਦੇਖ ਸਕਦੇ ਹੋ। ਹੋ ਸਕਦਾ ਕੁਝ ਇੱਕਾ ਦੁੱਕਾ ਖੇਤਰ ਦੇ ਵਿੱਚ ਹਲਕੀ ਜਿਹੀ ਕਣੀ ਜਿਹੜੀ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਬੂੰਦਾਬਾਂਦੀ ਦੇ ਰੂਪ 'ਚ ਥੋੜ੍ਹੀ ਬਹੁਤ ਨਾ ਮਾਤਰ ਦੇ ਰੂਪ ਦੇ ਵਿੱਚ ਕਿਤੇ ਆ ਜੇ। ਬਾਕੀ ਮੌਸਮ ਠੀਕ ਠਾਕ ਆ, ਖੁਸ਼ਕ ਅਤੇ ਸਾਫ਼ ਆ, ਬੱਦਲ ਉੱਚੇ ਜਿਹੇ ਲੰਘਦੇ ਹੋਏ ਨਜ਼ਰ ਆਉਣਗੇ, ਜਿਨ੍ਹਾਂ ਦੀ ਇਹ ਤਸਵੀਰ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਇਹ ਸਿਸਟਮ ਆ ਜਿਹੜਾ ਪਹੁੰਚ ਚੁੱਕਿਆ। ਅਸੀਂ ਇਸੇ ਕਰਕੇ ਲਾਈਵ ਹੋਣ ਦੀ ਕੋਸ਼ਿਸ਼ ਕਰੀ ਸੀ, ਨੈਟਵਰਕ ਨਾ ਹੋਣ ਦੇ ਕਾਰਨ ਲਾਈਵ ਆ ਜਿਹੜਾ ਉਹ ਨਹੀਂ ਹੋ ਪਾਇਆ, ਅਤੇ ਤੁਹਾਨੂੰ ਅਸੀਂ ਸੈਟਲਾਈਟ ਦੇ ਮੁਤਾਬਕ ਜਿਹੜੀ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਦੋਸਤੋ, ਬੰਗਾਲ ਦੀ ਖਾੜੀ ਦੇ ਵਾਲਾ ਸਿਸਟਮ ਵੀ ਇੱਧਰ ਬਣਿਆ ਹੋਇਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਐਂਟਰ ਕਰੂਗਾ ਅਤੇ ਇੱਧਰੋਂ ਲਹਿੰਦੇ ਵਾਲੀ ਸਾਈਡ ਤੋਂ ਆ ਰਿਹਾ, ਜਿਹੜਾ ਕਿ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਨਾਲ ਨਾਲ ਹਲਕੀ ਫੁਲਕੀ ਕਿਣਮਣ ਕਣੀ ਜਾਂ ਬੂੰਦਾਬਾਂਦੀ ਦੇ ਰੂਪ ਵਿੱਚ ਮੀਂਹ ਦੀਆਂ ਕਾਰਵਾਈਆਂ ਦਿਖਾਊਗਾ। ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਇਹ ਬੱਦਲ ਨੇ, ਉੱਚੇ ਜਿਹੇ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ। ਪਹਾੜੀ ਇਲਾਕਿਆਂ ਦੇ ਵਿੱਚ ਵੀ ਮੌਸਮ ਠੀਕ ਠਾਕ ਹੈ। ਇੱਧਰੋਂ ਉੱਪਰ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਥੋੜ੍ਹਾ ਜਿਹਾ ਬਦਲਾਅ ਜਿਹੜਾ ਤਿੰਨ ਤਰੀਕ ਨੂੰ ਆਉਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਤਾਪਮਾਨਾਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਚੁੱਕਿਆ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਇੱਕ ਅਪ੍ਰੈਲ ਤੋਂ ਬਾਅਦ ਜਿਹੜੇ ਤਾਪਮਾਨ ਨੇ ਉਹ ਦਿਨ ਦੇ ਤਾਪਮਾਨ ਜਿਹੜੇ ਆਪਾਂ ਨੂੰ ਪੈਂਤੀ ਤੋਂ ਲੈ ਕੇ ਚੌਂਤੀ ਤੋਂ ਲੈ ਕੇ ਪੈਂਤੀ ਡਿਗਰੀ ਦੇ ਵਿੱਚ ਵਿੱਚ ਦਰਜ ਕੀਤੇ ਜਾਣਗੇ, ਅਤੇ ਰਾਤਾਂ ਦੇ ਤਾਪਮਾਨ ਜਿਹੜੇ ਉਹ ਵੀ ਉੱਨੀ ਅਠਾਰਾਂ, ਉੱਨੀ ਵੀਹ ਜਾਂ ਸਤਾਰਾਂ ਅਠਾਰਾਂ ਤੱਕ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਚੈੱਕ ਜੋ ਦਰਜ ਕੀਤੇ ਜਾਣਗੇ। ਇਸੇ ਤਰ੍ਹਾਂ ਮੌਸਮ ਦੇ ਵਿੱਚ ਤਬਦੀਲੀ ਜੋ ਵੀ ਆਊਗੀ, ਉਹ ਆਪਾਂ ਕੱਲ੍ਹ ਨੂੰ ਦਿਨ ਵੇਲੇ ਵੀ ਸਾਂਝੀ ਕਰ ਦੇਵਾਂਗੇ। ਫਿਲਹਾਲ ਤੁਹਾਨੂੰ ਇਹ ਦੱਸ ਦਿੱਤਾ ਕਿ ਇਹ ਸਿਸਟਮ ਹੈ ਜਿਹੜਾ ਪੰਜਾਬ ਅਤੇ ਹਰਿਆਣਾ ਰਾਜਸਥਾਨ ਵੱਲ ਨੂੰ ਵੱਧ ਰਿਹਾ। ਜ਼ਿਆਦਾਤਰ ਇਸ ਦਾ ਪ੍ਰਭਾਵ ਰਾਜਸਥਾਨ ਦੇ ਹੇਠਲੇ ਹਿੱਸਿਆਂ ਦੇ ਵਿੱਚ ਦਿਖਾਈ ਦੇਊਗਾ ਅਤੇ ਪੰਜਾਬ ਦੇ ਉੱਤੋਂ ਦੀ ਇਹ ਬੱਦਲ ਅੱਗੇ ਲੰਘਦੇ ਹੋਏ ਨਜ਼ਰ ਆਉਣਗੇ। ਕੱਲ੍ਹ ਨੂੰ ਦਿਨ ਵੇਲੇ ਫਿਰ ਲਾਈਵ ਆਵਾਂਗੇ, ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।